ਹਾਂਜੀ, ਪਾਕਿਸਤਾਨ ਪੇਂਡੂ ਵਿਆਹ ਤੁਹਾਨੂੰ ਦਿਖਾ ਰਹੇ ਸੀ ਤੇ ਅੱਜ ਆਪਾਂ ਬਰਾਤ ਨੂੰ ਖਵਾਉਣੀ ਹੈ ਰੋਟੀ। ਤੁਸੀਂ ਦੇਖੋ, ਬਰਾਤ ਆਈ ਹੈ ਤੇ ਆਪਣੇ ਇੱਥੇ ਜਿਵੇਂ ਕਾਜੂ ਬਦਾਮ ਲੈ ਕੇ ਖੜ੍ਹੇ ਹੁੰਦੇ ਆ, ਸਨੈਕਸ ਲੈ ਕੇ, ਕੋਲਡ ਡਰਿੰਕ ਲੈ ਕੇ ਖੜ੍ਹੇ ਹੁੰਦੇ ਆ, ਇੱਥੇ ਇਹੋ ਜਿਹਾ ਕੁਝ ਨਹੀਂ ਆ। ਬਰਾਤ ਆਈ ਹੈ, ਟੇਬਲਾਂ ਤੇ ਬੈਠ ਗਈ ਆ ਤੇ ਉਹਨਾਂ ਵਾਸਤੇ ਸਿਰਫ ਲੱਗਣੀ ਹੈ ਰੋਟੀ। ਰੋਟੀ ਦੇ ਵਿੱਚ ਜਿਹੜਾ ਅਰੇਂਜਮੈਂਟ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਤਾਂ ਰੋਟੀ ਖਾ ਕੇ ਬਰਾਤ ਨੇ ਰੁਖਸਤ ਹੋਣਾ ਹੈ। ਹੁਣ ਰੋਟੀ ਦੇ ਨਾਲ ਹੋਰ ਕੀ ਕੀ ਹੁੰਦਾ, ਇਹ ਸਾਰਾ ਕੁਝ ਤੁਹਾਨੂੰ ਦਿਖਾਉਣੇ ਆ ਇਸ ਵਿਆਹ ਦੇ ਵਿੱਚ। ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਦਿਖਾਵਾਂਗੇ ਕਿੰਨੀ ਕੁ ਫਜ਼ੂਲ ਖਰਚੀ ਹੁੰਦੀ ਆ, ਕਿੰਨੀ ਕੁ ਜਾਇਜ਼ ਖਰਚਾ ਹੁੰਦਾ ਤੇ ਬਰਾਤ ਕੀ ਕੁਝ ਕਰਦੀ ਆ। ਜੁੜੇ ਰਹੋ ਮੇਰੇ ਨਾਲ ਤੇ ਦੇਖੋ ਸਾਰਾ ਵਿਆਹ। ਹਾਂਜੀ, ਰੋਟੀ ਵਰਗੇ ਜਿਹੜੇ ਨਾਨ ਆ ਨਾ, ਲਿਫਾਫਿਆਂ 'ਚ ਪਾ ਕੇ ਰੱਖ ਦਿੰਦੇ ਆ, ਉਹਦੇ ਨਾਲ ਪਰਾਤਾਂ ਦੇ ਵਿੱਚ ਮੀਟ ਪਾਇਆ ਜਾਂਦਾ, ਨਾਲ ਹੀ ਚੌਲ ਜਿਹੜੇ ਆ ਉਹ ਵੀ ਸਰਵ ਕੀਤੇ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਕਿ ਮੀਟ ਮੁਰਗਾ ਜਿਹੜਾ ਹੈਗਾ ਉਹ ਜ਼ਿਆਦਾ ਇਹਨਾਂ ਵਿਆਹਾਂ ਦੇ ਵਿੱਚ ਚੱਲਦਾ ਆ। ਆਪਾਂ ਨੂੰ ਪਹਿਲਾਂ ਵੀ ਪਤਾ ਹੀ ਆ, ਤਾਂ ਅਸੀਂ ਵੀ ਦੇਖਿਆ ਕਿ ਮੀਟ ਮੁਰਗਾ ਜ਼ਿਆਦਾ ਸੀਗਾ, ਉਹ ਤੋਂ ਬਾਅਦ ਚੌਲ ਹੈਗੇ ਸੀਗੇ ਅਤੇ ਉਹ ਤੋਂ ਬਾਅਦ ਨਾਨ ਜਿਹੜੇ ਆ, ਰੋਟੀਆਂ ਨਹੀਂ, ਨਾਨ ਬਣੇ ਹੋਏ ਸੀਗੇ, ਉਹ ਲਿਫਾਫਿਆਂ 'ਚ ਪਾ ਕੇ ਟੇਬਲਾਂ ਦੇ ਉੱਤੇ ਰੱਖੇ ਹੋਏ ਸੀ। ਤੇ ਵੱਧ ਤੋਂ ਵੱਧ ਕੋਲਡ ਡਰਿੰਕ ਦਿੱਤਾ ਜਾਂਦਾ, ਉਹਦੇ ਵਿੱਚ ਤੁਸੀਂ ਦੇਖਿਆ ਹੀ ਆ, ਕੋਕਾ ਕੋਲਾ ਵੀ ਹੋ ਗਿਆ ਜਾਂ ਦੂਸਰਾ। ਇਹ ਕੋਲਡ ਡਰਿੰਕ ਨੂੰ ਬੋਤਲ ਕਹਿੰਦੇ ਆ ਵੀ ਬੋਤਲ ਲਿਆਓ ਯਾਰ, ਬੋਤਲ ਪਿਆਓ, ਆਪਣੇ ਇੱਧਰ ਬੋਤਲ ਹੋਰ ਕਹਿੰਦੇ ਆ। ਸੋ ਦੋਸਤੋ, ਇੱਕ ਵਲੀਮਾ ਹੁੰਦਾ ਹੈ ਤੇ ਇੱਕ ਹੁੰਦੀ ਆ ਬਰਾਤ ਆਉਣੀ। ਅੱਜ ਵਲੀਮਾ ਵੀ ਹੈ ਕਿਉਂਕਿ ਇਸ ਪਰਿਵਾਰ ਦੇ ਬੇਟੇ ਦਾ ਵਿਆਹ ਇੱਕ ਦਿਨ ਪਹਿਲਾਂ ਹੋਇਆ ਸੀ, ਬਰਾਤ ਗਈ ਸੀ। ਅੱਜ ਪਿੰਡ ਦੇ 40 ਲੋਕਾਂ ਨੂੰ ਇਹਨਾਂ ਨੇ ਪਾਰਟੀ ਦੇਣੀ ਹੁੰਦੀ ਹੈ, ਜਿਹਨੂੰ ਵਲੀਮਾ ਕਹਿੰਦੇ ਆ, ਜਿਹਦੇ 40 ਲੋਕ, ਜਿਹਦੇ 'ਚ ਗਰੀਬ ਵੀ ਹੋ ਸਕਦੇ ਆ, ਇਹਨਾਂ ਦੇ ਨਜ਼ਦੀਕੀ ਵੀ ਹੋ ਸਕਦੇ, ਸ਼ਰੀਕਾ ਵੀ ਹੋ ਸਕਦਾ। ਤਾਂ ਉਹ ਵਲੀਮਾ ਵੀ ਆ, ਉਸ ਤੋਂ ਬਾਅਦ ਨਾਲ ਅੱਜ ਬਰਾਤ ਵੀ ਆਈ ਹੈ। ਸਾਹਮਣੇ ਬਰਾਤ ਬੈਠੀ ਆ, ਲਾੜਾ ਬੈਠਾ, ਉਹਦੇ ਨਾਲ ਉਹਦੇ ਪਰਿਵਾਰ ਵਾਲੇ ਬੈਠੇ ਆ, ਰਿਸ਼ਤੇਦਾਰ ਬੈਠੇ ਆ। ਸੋ ਵੱਡੀ ਗੱਲ ਮੈਂ ਇਹ ਦੇਖੀ ਆ ਕਿ ਇਸ ਵਿਆਹ ਦੇ ਵਿੱਚ ਨਾ ਕੋਈ ਸ਼ੋਰ ਸ਼ਰਾਬਾ ਸੀ, ਨਾ ਡੀਜੇ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਡਾਂਸਰਾਂ ਲੱਗੀਆਂ, ਕੋਈ ਕਲਾਕਾਰ ਲੱਗਾ। ਬਿਲਕੁਲ ਸ਼ਾਂਤੀ ਦੇ ਨਾਲ ਇਹਨਾਂ ਨੇ ਇਹ ਜਿਹੜਾ ਵਿਆਹ ਇੰਜੋਏ ਕਰ ਰਹੇ ਸੀ। ਸੋ ਪਾਕਿਸਤਾਨ ਦੇ ਵਿੱਚ ਕੋਈ ਵੀ ਬੰਦਾ ਵੈਸ਼ਨੋ ਨਹੀਂ ਹੁੰਦਾ, ਕਿਸੇ ਵਾਸਤੇ ਵੈਸ਼ਨੋ ਕੁਝ ਨਹੀਂ ਬਣਦਾ, ਕੋਈ ਸਬਜ਼ੀ ਨਹੀਂ ਬਣਦੀ, ਕੋਈ ਦਾਲ ਨਹੀਂ ਬਣਦੀ, ਕਿਉਂਕਿ ਸਾਰੇ ਲੋਕ ਹੀ, ਬੱਚੇ, ਜਨਾਨੀਆਂ, ਬੰਦੇ, ਸਾਰੇ ਹੀ ਮੀਟ ਮੁਰਗਾ ਸਾਰਾ ਕੁਝ ਖਾਂਦੇ ਆ। ਸੋ ਇੱਕੋ ਹੀ ਰੈਸਪੀ ਜਿਹੜੀ ਹੈਗੀ ਆ ਮੀਟ ਦੀ, ਉਹ ਬਣਦੀ ਆ। ਪਰ ਆਹ ਵੇਟਰ ਨਹੀਂ ਲੱਗੇ, ਇਹ ਇਹਨਾਂ ਦੇ ਹੀ ਰਿਸ਼ਤੇਦਾਰ, ਚਾਚੇ ਤਾਇਆਂ ਦੇ ਮੁੰਡੇ, ਮਾਸੀਆਂ ਭੂਆ ਦੇ ਮੁੰਡੇ ਜਾਂ ਆਪਦੇ ਜਿਹੜੇ ਸ਼ਰੀਕੇ ਦੇ ਮੁੰਡੇ ਹੁੰਦੇ ਆ, ਇਹ ਉਹ ਲੱਗੇ ਹੋਏ ਨੇ। ਇਹ ਉਹੀ ਵੇਟਰ ਦਾ ਕੰਮ ਭੁਗਤਾ ਰਹੇ। ਤੇ ਕਿੱਡਾ ਸੋਹਣਾ ਕੰਮ ਆ ਕਿ ਲੜਕੀ ਦੇ ਪਿਓ ਦੇ ਉੱਤੇ ਬੋਝ ਨਹੀਂ ਪੈਂਦਾ। ਮੈਨੂੰ ਇਹ ਕੰਮ ਬਹੁਤ ਸੋਹਣਾ ਲੱਗਾ। ਪੁਰਾਣੇ ਸਮਿਆਂ 'ਚ ਕਰਦੇ ਰਹੇ ਜੋ ਛੋਟੇ ਹੁੰਦੇ ਸੀ, ਸਾਰੇ ਮੇਲ ਨੂੰ ਭੁਗਤਾ ਕੇ ਫੇਰ ਰੋਟੀ ਖਾਣੀ। ਅੱਜ ਪਾਕਿਸਤਾਨ ਦੇ ਵਿੱਚ ਜਦੋਂ ਇਹ ਚੀਜ਼ ਵੇਖੀ ਤੇ ਮਨ ਨੂੰ ਬੜਾ ਸਕੂਨ ਮਿਲਿਆ ਕਿ ਇਹ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ। ਸੋ ਮੁੰਡੇ ਆਪਣੇ ਬਾਹਰਾਂ ਵਿਦੇਸ਼ਾਂ ਨੂੰ ਚਲੇ ਗਏ, ਇਹ ਕੰਮ ਕਿਹਨੇ ਕਰਨਾ, ਇਸ ਕਰਕੇ ਵੇਟਰ ਆ ਗਏ, ਸਮੇਂ ਦੀ ਤਬਦੀਲੀ ਹੈ। ਤਾਂ ਇਹਨਾਂ ਨੇ ਸਾਰਾ ਵਿਆਹ ਭੁਗਤਾਇਆ।
ਤੇ ਵੱਡੀਆਂ ਵੱਡੀਆਂ ਪਰਾਤਾਂ ਭਰ ਭਰ ਕੇ ਜਿਹੜਾ ਮੀਟ ਬਣਿਆ ਸੀ, ਉਹ ਟੇਬਲਾਂ ਤੇ ਗਿਆ। ਸਿਰਫ ਉਹਨਾਂ ਨੇ ਮੀਟ ਤੇ ਨਾਨ ਹੀ ਖਾਧੇ ਆ, ਯਾਨੀ ਰੋਟੀ ਖਾਧੀ ਆ। ਉਸ ਤੋਂ ਬਾਅਦ ਮੁੰਡੇ ਤੇ ਪਰਿਵਾਰ ਨੂੰ ਲੈ ਜਾਂਦੇ ਨੇ ਘਰ ਤੇ ਕੁੜੀ ਤੇ ਮੁੰਡੇ ਨੂੰ ਬਿਠਾ ਕੇ ਸਗਨ ਦੀ ਰਸਮ ਹੁੰਦੀ ਹੈ। ਤਾਂ ਇੱਕ ਦੁੱਧ ਪਿਆਈ ਦੀ ਰਸਮ ਹੁੰਦੀ ਹੈ, ਜਿਵੇਂ ਇੱਧਰ ਸਾਲੀਆਂ ਪਿਆਉਂਦੀਆਂ, ਭਾਬੀਆਂ ਪਿਆਉਂਦੀਆਂ, ਉੱਧਰ ਵੀ ਦੁੱਧ ਪਿਆਈ ਦੀ ਰਸਮ ਹੁੰਦੀ ਆ, ਸਗਨ ਪਾਇਆ ਜਾਂਦਾ ਤੇ ਫਿਰ ਕੁੜੀ ਨੂੰ ਜਿਹੜਾ ਹੈਗਾ ਉਹਦੇ ਸਹੁਰਿਆਂ ਦੇ ਨਾਲ ਰੁਖਸਤ ਕਰ ਦਿੱਤਾ ਜਾਂਦਾ। ਕੁੜੀ ਆਪਦੇ ਨਵੇਂ ਜਿਹੜਾ ਜੀਵਨ ਦੇ ਸਫ਼ਰ ਲਈ ਜਿਹੜੀ ਹੈਗੀ ਆਪਦੇ ਸਹੁਰਿਆਂ ਦੇ ਘਰ ਜਾਂਦੀ। ਜਿਵੇਂ ਆਪਣਾ ਪ੍ਰੋਗਰਾਮ ਆ, ਉਵੇਂ ਹੀ ਸਾਰਾ ਉੱਧਰ ਚੱਲਦਾ। ਠੀਕ ਹੈ, ਬੰਦਿਸ਼ ਕੋਈ ਨਹੀਂ ਹੈ ਇਹਨਾਂ ਨੂੰ, ਕੋਈ ਵੀ ਕਿੰਨਾ ਵੱਡਾ ਮਰਜ਼ੀ ਵਿਆਹ ਕਰ ਸਕਦਾ ਹੈ, ਪਰ ਹੈਸੀਅਤ ਦੇ ਮੁਤਾਬਕ। ਤਾਂ ਅਸੀਂ ਪਿੰਡ ਦਾ ਵਿਆਹ ਵੇਖਿਆ ਸੀ, ਮੈਨੂੰ ਵਿਆਹ ਬਹੁਤ ਸੋਹਣਾ ਲੱਗਾ। ਕੁੜੀ ਦੇ ਪਿਓ ਨੇ ਹਰ ਤਰ੍ਹਾਂ ਦਾ ਅਰੇਂਜਮੈਂਟ ਕੀਤਾ ਸੀ, ਆਪਦੀ ਹੈਸੀਅਤ ਤੋਂ ਵੱਧ ਕੇ ਉਹਨੇ ਕੰਮ ਕੀਤਾ। ਤਾਂ ਲੋਕ ਬੜੇ ਖੁਸ਼ ਸੀ, ਸਾਨੂੰ ਵੇਖ ਕੇ ਉੱਥੇ ਬੜੇ ਖੁਸ਼ ਸੀ, ਕਿਉਂਕਿ ਪੱਗਾਂ ਵਾਲੇ ਸਰਦਾਰ ਸਿਰਫ ਅਸੀਂ ਸੀ ਤਿੰਨ ਜਣੇ ਉੱਥੇ। ਸਾਡੇ ਨਾਲ ਜਿਹੜੀਆਂ ਗਈਆਂ ਸਾਡੀਆਂ ਬੀਬੀਆਂ, ਔਰਤਾਂ ਸਾਡੀਆਂ ਸੀਗੀਆਂ, ਉਹ ਘਰੇ ਔਰਤਾਂ ਦੇ ਵਿੱਚ ਸੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਇਸ ਵਿਆਹ ਦੇ ਵਿੱਚ ਔਰਤਾਂ ਸਾਹਮਣੇ ਨਹੀਂ ਆ। ਹੁਣ ਔਰਤਾਂ ਸਾਹਮਣੇ ਕਿਉਂ ਨਹੀਂ ਆ, ਉਹ ਵੀ ਆਪਾਂ ਨਵੀਂ ਵੀਡੀਓ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਜਲਦੀ ਲੈ ਕੇ ਆ ਰਹੇ ਹਾਂ ਕਿ ਔਰਤਾਂ ਨੂੰ ਕੈਮਰੇ ਸਾਹਮਣੇ ਕਿਉਂ ਨਹੀਂ ਕੀਤਾ ਜਾਂਦਾ, ਔਰਤਾਂ ਕਿੱਥੇ ਹੁੰਦੀਆਂ ਨੇ, ਕੀ ਕੈਮਰਾਮੈਨ ਉਹਨਾਂ ਦੇ ਕੋਲ ਜਾ ਸਕਦਾ ਕਿ ਨਹੀਂ ਜਾ ਸਕਦਾ, ਬੜੀਆਂ ਹੋਰ ਗੱਲਾਂ ਨੇ। ਤਾਂ ਮੈਨੂੰ ਲੱਗਦਾ ਕਿ ਇਹ ਜਿਹੜਾ ਆਪਾਂ ਇੱਕ ਸੀਰੀਜ਼ ਚਲਾਈ ਸੀਗੀ ਪਾਕਿਸਤਾਨੀ ਪੇਂਡੂ ਵਿਆਹ ਦੀ, ਤੁਸੀਂ ਇਹਨੂੰ ਬੜਾ ਇੰਜੋਏ ਕੀਤਾ। ਮੈਨੂੰ ਵੀ ਖੁਸ਼ੀ ਹੋਈ ਹੈ ਜਦੋਂ ਕੋਈ ਤੁਸੀਂ ਸਾਥ ਦਿੰਦੇ ਹੋ, ਉਹ ਅੱਗੋਂ ਹੋਰ ਸੋਹਣਾ ਕੰਮ ਕਰਨ ਲਈ ਬੰਦੇ ਨੂੰ ਉਹ ਉਤਸ਼ਾਹ ਮਿਲਦਾ। ਤਾਂ ਇਹ ਵਿਆਹ ਜਿਹੜਾ ਆ, ਫਿਰ ਅੱਗੋਂ ਲਾੜਾ ਆ ਗਿਆ ਤੇ ਲਾੜੇ ਨੂੰ ਵੀ ਅਸੀਂ ਸ਼ਗਨ ਪਾਇਆ। ਸੋ ਇਹ ਵਿਆਹ ਦੇ ਐਪੀਸੋਡ ਦੇਖ ਕੇ ਤੁਹਾਨੂੰ ਕਿਸ ਤਰ੍ਹਾਂ ਲੱਗਾ, ਮੈਨੂੰ ਜ਼ਰੂਰ ਮੈਸੇਜ ਕਰਿਓ। ਸੋ ਸਰਹੱਦਾਂ ਭਾਵੇਂ ਬਣੀਆਂ ਰਹਿਣ, ਪਰ ਆਉਣ ਜਾਣ ਜਿਹੜਾ ਲੱਗਿਆ ਰਹਿਣਾ ਚਾਹੀਦਾ ਤਾਂ ਕਿ ਦੋ ਪੰਜਾਬਾਂ ਦਾ ਜਿਹੜਾ ਪਿਆਰ ਵੱਧਦਾ ਰਹੇ। ਖੁਦਾ ਹਾਫਿਜ਼। ਮਾਤਾ, ਅਸੀਂ ਇੰਡੀਆ ਤੋਂ ਆਏ, ਪੰਜਾਬ ਤੋਂ।
ਹਾਂ ਜੀ, ਮੈਨੂੰ ਪਤਾ ਲੱਗਾ ਉਹਨਾਂ ਨੇ।